Jammu Kashmir ਦੇ ਸਾਬਕਾ ਗਵਰਨਰ ਸੀ, ਬਾਅਦ ਦੇ ਵਿੱਚ ਮੇਘਾਲਿਆ ਦੇ ਗਵਰਨਰ ਰਹੇ Satyapal Malik, ਤੇ ਕਿਸਾਨਾਂ ਦੇ ਹਮਾਇਤੀ ਰਹੇ, ਡਟ ਕੇ ਉਹਨਾਂ ਨੇ ਤਿੰਨ ਖੇਤੀ ਕਾਨੂੰਨਾਂ ਦੀ ਵਿਰੋਧਤਾ ਕੀਤੀ।
ਹੂੰ।
ਵਿਰੋਧਤਾ ਪ੍ਰਧਾਨ ਮੰਤਰੀ ਨੂੰ ਓਪਨਲੀ, ਜੇ ਕਿਸੇ ਬੰਦੇ ਨੇ ਬੀਜੇਪੀ ਦੇ ਵਿੱਚੋਂ ਓਪਨਲੀ ਮਤਲਬ ਲਲਕਾਰਿਆ ਤਾਂ ਉਹ Satyapal Malik ਸੀਗਾ। ਉਹ ਜਿਹੜੇ ਉਹ ਨਹੀਂ ਰਹੇ, ਉਹਨਾਂ ਦਾ ਜਿਹੜਾ ਮੈਂ ਸਮਝਦਾ ਵੀ ਕਿਸਾਨੀ ਲਹਿਰ ਨੂੰ ਜਿਹੜਾ ਵੱਡਾ ਨੁਕਸਾਨ ਹੈ, ਜਿੰਨਾ ਉਹਨਾਂ ਨੇ ਤਿੰਨੇ ਖੇਤੀ ਕਾਨੂੰਨਾਂ ਦੇ ਉੱਪਰ ਠੋਕ ਕੇ ਸਟੈਂਡ ਲਿਆ ਸੀ। ਤੁਸੀਂ ਉਹਨਾਂ ਨੂੰ ਕਿਵੇਂ ਸ਼ਰਧਾਂਜਲੀ ਭੇਟ ਕਰਨਾ ਚਾਹੁੰਦੇ ਹੋ?
ਦੇਖੋ ਜੀ, ਉਹ ਤਾਂ ਹੈ ਤਾਂ ਕਿਸਾਨਾਂ ਦੇ ਪੱਖ ਦਾ ਇੱਕੋ ਬੰਦਾ ਸੀ ਜਿਹੜਾ ਇਸ ਲੈਵਲ ਤੇ ਹੋ ਕੇ ਪੋਜੀਸ਼ਨ 'ਚ ਹੋ ਕੇ ਕਿਸਾਨਾਂ ਨਾਲ ਸਿੱਧਾ ਖੜਦਾ ਸੀ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨਾਲ ਤਾਂ ਖੜਾ ਹੀ ਹੈ। ਪਰ ਉਹ ਬੰਦਾ ਜਿਹਨੇ ਤਿੰਨ ਸੌ ਸੱਤਰ ਦਾ ਜਦੋਂ ਐਬਰੋਗੇਟ ਹੋਇਆ ਸੀ ਤੇ ਉਦੋਂ ਗਵਰਨਰ ਸੀ, ਉਹਨੇ ਸਾਰਾ ਵਿਟਨੈਸ ਕੀਤਾ ਵੀ ਸਰਕਾਰ ਦੇ ਪ੍ਰੈਸ਼ਰ ਥੱਲੇ ਜਦ ਕੀ ਸਰਕਾਰ ਨੇ ਕਿਵੇਂ ਤਿੰਨ ਸੌ ਸੱਤਰ ਹਟਾਇਆ ਜੰਮੂ ਕਸ਼ਮੀਰ ਚੋਂ ਤੇ ਕਿਵੇਂ ਉਹ ਯੂਨੀਅਨ ਟੈਰੀਟਰੀ ਬਣਾਈ ਹੈ, ਇਹ ਵੀ ਹੈ। ਤੇ ਮੁੜ ਕੇ ਫਿਰ ਉਸਨੇ ਓਪਨ ਸਟੈਂਡ ਲੈ ਲਿਆ। ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਲੱਗਦੀ ਹੈ ਵੀ ਉਸ ਦੀ ਕੰਟਰੀਬਿਊਸ਼ਨ ਹੈ, ਉਹਨੇ ਜਿਹੜੇ pulwama ਦੇ ਸਵਾਲ ਉਠਾਏ ਆ।
ਹਾਂਜੀ।
pulwama ਦੇ ਮੋਦੀ ਮੋਦੀ ਜਿਮ ਕਾਰਬਟ ਦੇ ਉੱਥੇ ਸੀਗਾ, ਉਸ ਉਹ ਜਿਹੜਾ ਉਹਨਾਂ ਦਾ ਹੈਗਾ ਸੈਂਚੁਰੀ ਹੈ, ਉੱਥੇ ਸੀ ਉਹ। ਤੇ ਉਹਨਾਂ ਦਿਨਾਂ 'ਚ ਕਿਸ ਤਰੀਕੇ ਨਾਲ ਇਹਨੇ ਮੋਦੀ ਨੂੰ ਫੋਨ ਕੀਤਾ ਐਜ਼ ਪ੍ਰਾਈਮ ਮਿਨਿਸਟਰ ਤੌਰ ਤੇ, ਤੇ ਕੁਛ ਤੇ ਪਰ ਉਹਨੇ ਕੀ ਅੱਗੋਂ ਕਿਹਾ ਵੀ ਚੁੱਪ ਰਹਿ, ਇਹ ਸਾਰੀ ਗੱਲ ਇੱਥੇ ਦਬਾ ਦੇ। ਤੇ ਉਹ ਇਹ ਸਾਰਾ ਕੁਛ ਹਿੰਟ ਬਹੁਤ ਦਿੱਤੇ ਜਾ ਰਹੇ ਆ ਵੀ ਕਿਵੇਂ ਇਹ pulwama ਹੋਇਆ, ਕੀ ਗੱਲ ਹੋਈ, ਕੌਣ ਕਿਵੇਂ ਕੌਣ ਹੋਵੇ ਕਿ ਕਿੱਥੇ ਹੋ ਸਕਦਾ, ਇਹ ਸਾਰਾ ਕੁਛ ਉਹਦੇ ਉਹਦੀ ਗੱਲਬਾਤ ਚੋਂ ਛੋਟੀ ਜਿਹੀ ਚੋਂ ਹੀ ਨਿਕਲਦੀ ਹੈ। ਇਹ ਉਹਦੀਆਂ ਗੱਲਾਂ ਵੱਡੀਆਂ ਸੀਗੀਆਂ। ਤੇ ਬਾਕੀ ਆਹ ਗੱਲਾਂ ਕਿਸਾਨਾਂ ਲਈ ਤਾਂ ਬਹੁਤ ਵੱਡੀਆਂ, ਪੰਜਾਬ ਦੇ ਕਿਸਾਨਾਂ ਲਈ ਖਾਸ ਕਰਕੇ। ਉਹ ਹਮਦਰਦੀ ਸਿੱਖ ਸਿੱਖਾਂ ਨਾਲ ਰੱਖਦਾ ਸੀਗਾ, ਕਾਫੀ ਜ਼ਿਆਦਾ ਹਮਦਰਦੀ ਰੱਖਦਾ ਸੀ, ਇਹਦੇ ਨਾਲ ਜੁੜਿਆ ਹੋਇਆ ਵੀ ਸੀਗਾ। ਅਸੀਂ ਵੀ ਇੱਕ ਕੇਂਦਰੀ ਸਿੰਘ ਸਭਾ ਵੱਲੋਂ ਡੈਪੂਟੇਸ਼ਨ ਤੇ ਕੁਛ ਬੰਦੇ ਮਿਲੇ ਸੀਗੇ। ਇਹ ਚੰਡੀਗੜ੍ਹ ਆਇਆ ਸੀ ਤਿੰਨ ਕੁ ਮਹੀਨੇ ਪਹਿਲਾਂ, ਚਾਰ, ਤੇ ਉਸ ਵੇਲੇ ਅਸੀਂ ਇਹਨੂੰ ਮਿਲੇ ਸੀ। ਤੇ ਸਿਹਤ ਤਾਂ ਉਹਦੀ ਨਾਸਾਜ਼ ਸੀ ਉਦੋਂ ਵੀ, ਠੀਕ ਨਹੀਂ ਸੀ, ਤੇ ਪਰ ਫੇਰ ਅਸੀਂ ਇਹਨੂੰ ਮਿਲੇ ਸੀ ਉਦੋਂ, ਠੀਕ ਗੱਲਾਂ ਗੁੱਲਾਂ ਕਰਦਾ ਸੀ। ਉਦੋਂ ਸਾਨੂੰ ਇਹਦੇ ਨਾਲ ਅੱਧਾ ਘੰਟਾ ਬੈਠਣ ਦਾ ਮੌਕਾ ਮਿਲਿਆ ਸੀ ਤੇ ਸਪੋਰਟ ਕਰਦਾ ਸੀ ਸਾਰੀ। ਤੇ ਇਸ ਕਰਕੇ ਜਿਹੜੇ ਖੇਤੀ ਵਾਲੇ ਕਿਸਾਨ ਹੈ, ਕੋਈ ਧਾਰਮਿਕ ਲੈਵਲ ਦੀ ਕਨਵਰਸ਼ਨ ਦੀ ਉੱਥੇ ਗੱਲਬਾਤ ਚੱਲੀ ਸੀ, ਉਹਦੀ ਸਪੋਰਟ ਵੀ ਕਰਦਾ ਸੀ। ਜਿਹੜੇ ਹਰਿਆਣੇ ਦੇ ਜਿਹੜੇ ਕਿਸਾਨ ਹੈ ਤੇ ਕੁਛ ਉਹਨਾਂ ਦਾ ਪੋਲੀਟੀਕਲ ਲੈਵਲ ਤੇ ਬਹੁਤ ਪਿੱਛੇ ਸੁੱਟਤੇ ਆ ਜਾਟ, ਤੇ ਉਹ ਫਿਰ ਸਿੱਖ ਬਣਨਾ ਚਾਹੁੰਦੇ ਸੀ, ਉਹ ਇਸ਼ੂ ਵੀ ਕਾਫੀ ਡਿਸਕਸ ਕਰ ਰਿਹਾ ਸੀ, ਕੀਤਾ ਇੱਥੇ ਆ ਕੇ ਚੰਡੀਗੜ੍ਹ ਉਹਨੇ। ਉਹ ਆਪਣੇ ਆਪ ਵਿੱਚ ਉਹ ਸਰਕਾਰ ਦੇ ਪੁਆਇੰਟ ਆਫ ਵਿਊ ਤੋਂ ਕੰਟਰੋਵਰਸ਼ੀਅਲ ਸੀ, ਪਰ ਕਿਸਾਨਾਂ ਦੇ ਪੁਆਇੰਟ ਆਫ ਵਿਊ ਤੋਂ ਇਹਨਾਂ ਦਾ ਸਪੋਰਟਰ ਸੀ, ਵੱਡਾ ਸਪੋਰਟਰ ਰਿਹਾ। ਤੇ ਉਹ ਉਸ ਉਹਦੇ ਕਰਕੇ ਇੱਕ ਇਹ ਮੋਰਚੇ 'ਚ ਵੀ ਕਈ ਗੱਲਾਂ ਦਾ ਫਾਇਦਾ ਹੋਇਆ ਸੀ, ਦਿੱਲੀ ਵਾਲੇ 'ਚ ਵੀ। ਹਾਂਜੀ।
ਤੇ ਇਸ ਤੋਂ ਇਲਾਵਾ ਜਿਹੜਾ ਦਿੱਲੀ ਦੇ ਵਿੱਚ ਚੱਲ ਰਿਹਾ ਸੀਗਾ, ਜਿਹੜਾ ਕਾਂਗਰਸ ਜਿਹੜਾ ਇੰਡੀਆ ਬਲਾਕ ਸੀਗਾ, ਉਹਦੇ ਮੀਟਿੰਗਾਂ ਦਾ ਸਿਲਸਿਲਾ ਜ਼ਰੂਰ ਸ਼ੁਰੂ ਕੀਤਾ। ਐਸ ਆਈ ਆਰ ਉਹਨਾਂ ਦਾ ਮੇਨ ਮੁੱਦਾ ਅੱਜ ਕੱਲ੍ਹ ਬਣਿਆ, ਉਹਦੇ ਨਾਲ ਉਪ ਰਾਸ਼ਟਰਪਤੀ ਦੀ ਚੋਣ ਵੀ ਜਿਹੜੀ ਆ ਰਹੀ ਹੈ, ਉਹਨਾਂ ਦੇ ਉੱਪਰ ਜਿਹੜਾ ਇਹ ਸੀਗਾ। ਤੇ ਉਸ ਦੇ ਨਾਲ ਹੀ ਜਿਹੜਾ ਰਾਹੁਲ ਗਾਂਧੀ ਨੇ ਆਪਣਾ ਜਿਹੜਾ ਇੱਕ ਬੰਮ ਫੋੜਨਾ ਸੀਗਾ, ਬੰਮ ਧਮਾਕਾ ਕਰਨਾ ਸੀਗਾ, ਦੱਸਣਾ ਸੀ ਵੀ ਕੀ ਉਹਨਾਂ ਕੋਲ ਸੌ ਹਲਕਿਆਂ ਦੇ ਵਿੱਚ, ਲੋਕ ਸਭਾ ਹਲਕਿਆਂ 'ਚ ਕਿਵੇਂ ਬੀਜੇਪੀ ਜਿੱਤੀ ਹੈ, ਉਹਦੀ ਉਹਦੇ 'ਚ ਦੇਰੀ ਕਿਉਂ ਹੋ ਗਈ, ਕੀ ਮਾਮਲਾ ਹੋਇਆ?
ਇਹ ਨਹੀਂ ਪਤਾ ਲੱਗਿਆ ਵੀ ਅਸਲ ਵਿੱਚ ਸਾਨੂੰ ਐ ਲੱਗਦਾ ਸਤਪਾਲ ਮਲਿਕ ਦੀ ਡੈਥ ਕਰਕੇ ਸਾਰਾ ਕੁਝ ਹੋਇਆ।
ਮੈਨੂੰ ਲੱਗਦਾ ਸ਼ਿਬੂ ਸੋਰਨ ਦਾ ਵੀ ਮਾਮਲਾ, ਜਿਹੜੇ ਸਾਬਕਾ ਮੁੱਖ ਮੰਤਰੀ ਝਾਰਖੰਡ, ਉਹਨਾਂ ਦੀ ਵੀ ਡੈਥ ਹੋਈ ਹੈ, ਉਹਨਾਂ ਦਾ ਵੀ ਹੋ ਸਕਦਾ ਤੇ ਇਹ Satyapal Malik ਵਾਲਾ ਵੀ ਹੋ ਸਕਦਾ।
ਹਾਂ, ਸਿੱਧੂ ਸਿੱਧੂ ਸੋਰਨ ਕਰਕੇ, ਸੌਰੀ, ਸਿੱਬੂ ਸੋਰਨ ਦੇ ਸਿੱਬੂ ਸੋਰਨ ਦੀ ਡੈਥ ਕਰਕੇ ਹੋਇਆ ਦੋ ਸਾਲ, ਹਾਂ, ਉਸ ਕਰਕੇ।
ਇਹ ਦੋਨਾਂ 'ਚ ਇਹ ਕਾਰਨ ਹੋ ਸਕਦਾ ਜਾਂ ਕੋਈ ਹੋਰ ਕਾਰਨ ਹੈ?
ਨਹੀਂ, ਇਹੀ ਕਾਰਨ ਦੱਸੇ ਜਾਂਦੇ ਆ, ਪਤਾ ਨਹੀਂ ਵਿੱਚੋਂ ਅੰਦਰ ਕੋਈ ਕਰਦਾ। ਐਕਚੁਅਲੀ ਜਿਹੜਾ ਇਹ ਪੰਜ ਤਰੀਕ ਦੀ ਪ੍ਰੈਸ ਕਾਨਫਰੰਸ ਸੀ, ਤੇ ਪੰਜ ਤਰੀਕ ਦੀ ਜਿਹੜੀ ਪ੍ਰੈਸ ਕਾਨਫਰੰਸ ਸੀ ਇਹ ਬੰਗਲੌਰ ਕਰਨੀ ਸੀ। ਇਹਨਾਂ ਨੇ ਬੰਗਲ ਕਾਂਗਰਸ ਨੇ ਸਰਕਾਰ ਹੋਣ ਕਰਕੇ ਕਾਂਗਰਸ ਦੀ, ਇਹਨਾਂ ਨੇ ਇੱਕ ਕੰਸਟੀਚੁਐਂਸੀ ਦੀ ਜਿਹੜੀ ਛੋਟੀ ਸੀ ਸਭ ਤੋਂ ਕਰਨਾਟਕਾ ਦੀ, ਤੇ ਛੇ ਲੱਖ ਜਿਹੜਾ ਬੰਦਾ ਸੀ, ਤੇ ਉਹ ਉਹ ਸਾਰੇ ਦਾ ਸਾਰੇ ਦਾ ਸਰਵੇ ਕੀਤਾ ਸਰਕਾਰੀ ਸਰਕਾਰੀ ਬੰਦੇ ਲਾ ਕੇ ਜਾਂ ਕਾਂਗਰਸ ਦੇ ਬੰਦੇ ਲਾ ਕੇ, ਜਿਹੜਾ ਉਹਨਾਂ ਨੂੰ ਅਵੇਲੇਬਲ ਸੀਗਾ, ਕਿਉਂਕਿ ਕਿਉਂਕਿ ਉਹਨਾਂ ਨੇ ਉਹਨਾਂ ਨੇ ਕੋਸ਼ਿਸ਼ ਉਹਨਾਂ ਨੂੰ ਡਿਜੀਟਲ ਸੀ ਜਿਹੜੇ ਕਿ ਨਾ ਜਿਹੜਾ ਇਲੈਕਟ੍ਰੋਨਿਕ ਲਿਸਟਾਂ ਸੀਗੀਆਂ ਇਲੈਕਸ਼ਨ ਕਮਿਸ਼ਨ ਨੇ ਉਹ ਦਿੱਤੀਆਂ ਨਹੀਂ, ਇਸ ਕਰਕੇ ਉਹਨਾਂ ਨੂੰ ਛੇ ਮਹੀਨੇ ਲੱਗ ਗਏ।
ਹਾਂਜੀ,
ਜੋ ਦੂਜੀਆਂ ਲਿਸਟਾਂ ਜਿਹੜੀਆਂ ਦਿੱਤੀਆਂ ਉਹ ਸਕੈਨ ਵੀ ਨਹੀਂ ਹੋ ਸਕਿਆ ਸੀ ਦੂਜੀਆਂ ਲਿਸਟਾਂ ਸਾਰੀਆਂ। ਫਿਰ ਇਸ ਕਰਕੇ ਉਹਨਾਂ ਨੂੰ ਇਕੱਲੇ ਇਕੱਲੇ ਬੰਦੇ ਦੀ ਫੋਟੋ ਕੁਛ ਸਾਰਾ ਕੁਛ ਕਰ ਕੁਰ ਕੇ ਉਹਨਾਂ ਨੂੰ ਕੰਪੇਅਰ ਕਰਨਾ ਪਿਆ ਵੀ ਬੰਦਾ ਜਿਉਂਦਾ, ਫੋਟੋ ਨਾਲ ਫੋਟੋ ਮਿਲਾਈ, ਤੇ ਉਹਨਾਂ ਨੇ ਸਾਰਾ ਜਿਹੜਾ ਸਰਵੇ ਕੀਤਾ ਛੇ ਲੱਖ ਵੋਟਰ ਦਾ ਹੀ ਇੱਕ ਕੰਸਟੀਚੁਐਂਸੀ ਦਾ ਕਰਨਾਟਕਾ 'ਚ, ਉਹਨੂੰ ਲਈ ਛੇ ਮਹੀਨੇ ਲੱਗ ਗਏ। ਤੇ ਉਹ ਕਹਿੰਦੇ ਵੀ ਸਾਨੂੰ ਸਾਰਾ ਪਤਾ ਲੱਗ ਗਿਆ ਕਿ ਕਿਵੇਂ ਕਿਵੇਂ ਇਲੈਕਸ਼ਨ ਤੋਂ ਪਹਿਲਾਂ ਵੋਟਾਂ ਵਧਾ ਬਣਾਈਆਂ, ਵਧਾਈਆਂ, ਘਟਾਈਆਂ ਜਾਂ ਕੱਟੀਆਂ ਜਾਂਦੀਆਂ ਜਾਂ ਹੋਰ ਐਡ ਕੀਤੀਆਂ ਜਾਂਦੀਆਂ, ਜਿਵੇਂ ਵੀ ਉਹਨਾਂ ਦਾ ਸਟ੍ਰੈਟਜੀ ਦੇ ਵਿੱਚ ਕੰਸਟੀਚੁਐਂਸੀ 'ਚ ਬੀਜੇਪੀ ਨੂੰ ਲੱਗਦਾ ਸੀ। ਤੇ ਉਹ ਇਲੈਕਸ਼ਨ ਕਮਿਸ਼ਨ ਹੈ ਜਿਹੜਾ, ਉਹਨਾਂ ਦੇ ਮੁਤਾਬਕ ਵੀ ਇਹ ਬੀਜੇਪੀ ਦੇ ਹੀ ਇੱਕ ਮਤਲਬ ਕਿ ਉਹਦਾ ਗਰੁੱਪ ਦੇ ਲੈਵਲ ਤੇ ਉਹਨਾਂ ਦਾ ਕੰਮ ਕਰਦਾ, ਇਹ ਆਪਦੀ ਜਿਹੜੀ ਨਿਰਪੱਖ ਲੈਵਲ ਦਾ ਇੰਸਟੀਟਿਊਸ਼ਨ ਸੀ ਉਹ ਨਹੀਂ ਰਹਿ ਗਿਆ। ਇਸੇ ਸੰਬੰਧ 'ਚ ਉਹਨੇ ਸਾਰਾ ਕੁਝ ਵੀ ਕਿਸ ਤਰੀਕੇ ਨਾਲ ਕੀਤਾ ਜਾਂਦਾ ਉਹਦੀ ਸਾਰੀ ਰਿਪੋਰਟ ਉਹ ਉਹਦੇ ਲਈ ਪ੍ਰੈਸ ਕਾਨਫਰੰਸ ਕਰਨੀ ਸੀ, ਤੇ ਸ਼ਾਇਦ ਹੁਣ ਕੀ ਹੋਵੇ, ਪਰ ਕੱਲ ਤਾਂ ਸ਼ਾਇਦ ਮੀਟਿੰਗ ਰੱਖੀ ਹੈ, ਜਿਹੜੀ ਬਲੌਕ
ਹਾਂਜੀ, ਇੰਡੀਆ ਬਲੋਕ ਦੀ ਕੱਲ ਮੀਟਿੰਗ ਆ, ਕੱਲ ਡਿਨਰ ਡਿਪਲੋਮੇਸੀ ਹੈ, ਰਾਹੁਲ ਗਾਂਧੀ ਨੇ ਸੱਦਿਆ ਸਾਰੀ ਜਿਹੜੀ ਵਿਰੋਧੀ ਧਿਰ ਹੈ।
ਹਾਂ, ਇਹ ਹੁਣ ਸ਼ਾਇਦ ਅੱਗੇ ਪੈ ਗਿਆ ਲੱਗਦਾ, ਇਸ ਕਰਕੇ ਕੁਛ ਕਹਿ ਨਹੀਂ ਸਕਦੇ। ਪਰ ਇਹ ਐਸ ਆਈ ਆਰ ਉੱਤੇ ਬਹੁਤ ਵੱਡਾ ਰੌਲਾ ਪੈ ਰਿਹਾ, ਇਹ ਐਸ ਆਈ ਆਰ ਇਸ਼ੂ ਬਣੇਗਾ ਇਹ ਲੱਗ ਰਿਹਾ ਹੈਗਾ, ਸਾਰਾ ਪੋਲੀਟੀਕਲ ਇਸ਼ੂ ਨੈਸ਼ਨਲ ਲੈਵਲ ਤੇ ਬਣੇਗਾ ਐਸ ਆਈ ਆਰ ਤੇ।
ਠੀਕ।
ਇਹ ਇਹ ਆਪਣੇ ਆਪ ਦੇ ਵਿੱਚ, ਕਿਉਂਕਿ ਇਹ ਜਿਹੜਾ ਐਸ ਆਈ ਆਰ ਹੈ ਉਹ ਹੋਰ ਸਟੇਟਾਂ 'ਚ ਵੀ ਕੀਤਾ ਜਾਏਗਾ, ਜਿਹੜਾ ਜਿਹੜਾ ਕਿ ਜਿਹੜਾ ਇੰਟੈਂਸ ਰਿਵਿਊ ਹੈ, ਹਾਂ, ਤੇ ਉਹ ਜਿਹੜਾ ਸਰਵੇ ਹੈ, ਸਰਵੇ ਇੰਟੈਂਸ ਰਿਵਿਊ ਹੈ ਜਿਹੜਾ, ਉਹ ਹੋਰਾਂ ਸਟੇਟਾਂ 'ਚ ਵੀ, ਤੇ ਜਿਹਦੇ ਨਾਲ ਕਈ ਵੋਟਰ ਕੱਟੇ ਗਏ ਆ, ਤੇ ਇਸ ਕਰਕੇ ਕਾਫੀ ਵੋਟਰ ਵੋਟ ਵੋਟਰ ਕੱਟੇ ਗਏ ਆ ਕਿ ਜਿਹੜੀ ਉਹਨਾਂ ਦੀ ਡਰਾਫਟ ਰਿਪੋਰਟ ਆਈ ਹੈ ਬਿਹਾਰ ਦੇ ਵਿੱਚ, ਲਿਸਟ ਆਈਆਂ ਡਰਾਫਟ, ਉਹ ਜੇ ਪੱਕੀਆਂ ਹੋਣੀਆਂ, ਤਾਂ ਉਹਦੇ ਵਿੱਚ ਬੰਦੇ ਕਾਫੀ ਕੱਟੇ ਗਏ, ਕਈ ਲੱਖ, ਸੱਠ ਸੱਠ ਪੈਂਹਠ ਲੱਖ ਦੇ ਨੇੜੇ ਤੇੜੇ।
ਆ ਚੌਂਹਠ ਲੱਖ ਕਿਹਾ ਜਾਂਦਾ ਮੇਰੇ ਖਿਆਲ, ਚੌਂਹਠ ਲੱਖ ਤੋਂ ਉੱਪਰ ਨੇ।
ਤੇ ਹਾਂ ਹਾਂ ਚੌਂਹਠ ਚੌਂਹਠ ਲੱਖ ਕੱਟ ਦਿੱਤੇ। ਤੇ ਲੋਕ ਪਹਿਲਾਂ ਕਹਿੰਦੇ ਸੀ ਦੋ ਕਰੋੜ ਕੱਟੇ ਜਾਣਗੇ, ਪਰ ਉੱਥੇ ਕੱਟਿਆ ਜਿੱਥੇ ਕੋਈ ਮੈਜੋਰਿਟੀ ਜਿਹੜੀ ਲੱਗਦਾ ਸੀ ਵੀ ਉਹਨਾਂ ਦੀ ਵੋਟ ਨਹੀਂ ਬੀਜੇਪੀ ਨੂੰ।
ਠੀਕ।
ਇਸ ਕਰਕੇ ਆਪਣੇ ਆਪ ਵਿੱਚ ਬਹੁਤ ਵੱਡੀ ਡਿਵੈਲਪਮੈਂਟ ਆ। ਬਾਕੀ ਸੁਪਰੀਮ ਕੋਰਟ ਨੇ ਇਹਦੇ ਤੇ ਜੱਜਮੈਂਟ ਆਉਣੀ ਹੈ, ਇੱਕ ਤਾਂ ਸੁਪਰੀਮ ਕੋਰਟ ਦੀ ਵੀ ਆਉਣੀ ਹੈ ਇਹਦੇ ਤੇ, ਇੱਕ ਤਾਂ ਹਜੇ ਡੇਟ ਦਾ ਨਹੀਂ ਮੈਨੂੰ ਯਾਦ ਵੀ ਕਿਹੜਾ ਦਿਨ ਹੈ। ਇੱਕ ਸੁਪਰੀਮ ਕੋਰਟ ਤੋਂ ਇਲਾਵਾ ਜਿਹੜਾ ਇੱਕ ਜੱਜ ਨੇ ਇਹ ਇਹ ਇਹਦੇ ਉੱਤੇ ਕਾਫੀ ਰਾਹੁਲ ਗਾਂਧੀ ਉੱਤੇ ਕਮੈਂਟ ਕੀਤਾ ਕੋਰਟ ਦੇ ਵਿੱਚ ਵੀ ਵੀ ਤੂੰ ਆਪਣੀ ਤੇਰੀ ਦੇਸ਼ ਭਗਤੀ ਕੀ ਹੈ, ਤੂੰ ਚਾਈਨਾ ਬਾਰੇ ਕੀ ਬੋਲ ਰਿਹਾ, ਵੀ ਉਹਨਾਂ ਦੇਸ਼ ਦਾ ਕੁਛ ਹਿੱਸਾ ਰੋਲ, ਉਹਦੇ ਤੇ ਬਹੁਤ ਵੱਡਾ ਰੌਲਾ ਪਿਆ।
ਹਾਂਜੀ।
ਹਾਂ, ਕਾਂਗਰਸ ਕਾਂਗਰਸ ਪਾਰਟੀ ਰਾਹੁਲ ਗਾਂਧੀ ਪਿੱਛੇ ਰੋ ਖੜੀ ਹੋ ਗਈ ਹੈ ਤੇ ਬਹੁਤ ਬਿਆਨ ਬੂਨ ਆ ਰਹੇ ਉਧਰ ਉਧਰ ਵੀ ਜੱਜ ਆ ਜੱਜ ਆ ਜਿਹੜਾ ਮਸਲਾ ਉਹਦਾ ਨਹੀਂ, ਉਹਦੇ ਵਿੱਚ ਉਹ ਦਖਲਅੰਦਾਜ਼ੀ ਕਰ ਰਿਹਾ।
ਠੀਕ।
ਹਾਂਜੀ।